ਉਦਾਂ ਹੀ ਆ ਕੇ ਬਹਿ ਗਿਆ ਆਪੇ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਪਾਰਟ ਥ੍ਰੀ ਦੇ ਵਿੱਚ ਜੋੜਿਆਂ ਵਾਲੇ ਬਰੀਡ ਅਪ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਆ ਤੇ ਨਾਲ ਇੱਕ ਮਾਦੀ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ, ਜੋ ਵੀਰ ਨੇ ਆਪਣੇ ਮੈਡੀਸਨ ਵਾਲੇ ਉਹਨਾਂ ਨੇ ਤਸਵੀਰ ਲਾਈ ਜੇ ਉਹਦੀ, ਤੇ ਉਹ ਕਬੂਤਰੀ ਇੱਥੇ ਜੇ ਵੀਰ ਜੀ ਹੁਣਾਂ ਦੇ ਕੋਲ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਆਪਣੀ ਵੀਡੀਓ ਤੇ ਜੁੜੇ ਰਹੋ। ਆਓ ਲੈ ਚੱਲਦੇ ਹਾਂ ਗਾੜੀ। ਆ ਲੋ ਜੀ,
ਉਹ ਕੀ ਆ, ਇਹਦਾ ਕੀ ਕਰਾਉਣਾ, ਰਾਣੇ ਮੁੰਨੇ ਦਾ ਕਬੂਤਰ।
ਆ ਜੀ ਰਾਣੇ ਮੁੰਨੇ ਹੁਣਾਂ ਦਾ ਕਬੂਤਰ ਜੀ, ਠੀਕ ਹੈ ਜੀ। ਇਹ ਪਰ ਪੱਲਾ ਜੀ ਇਹਦਾ, ਠੀਕ ਹੋ ਗਿਆ ਜੀ। ਇਹ ਇਹਦੀ ਅੱਖ ਜੀ, ਕਰੋ ਇਹਦੀ ਅੱਖ ਦਾ ਸ਼ੌਂਕ। ਲਾਲੀ ਪਹਿਲਵਾਨ ਜੀ ਖਲੀਫਾ ਸਾਹਿਬ ਕਰਾਉਂਦੇ ਹੋਏ ਸ਼ੌਂਕ, ਠੀਕ ਹੈ ਜੀ। ਇਹ ਇਹਦੀ ਅੱਖ ਦਾ ਸ਼ੌਂਕ ਜੀ, ਠੀਕ ਹੋ ਗਿਆ ਜੀ, ਠੀਕ ਹੋ ਗਿਆ ਲਾਲੀ ਵੀਰ ਜੀ।
ਹੁਣ ਬਾਜੀ ਹੋਣੀ ਹੈ।
ਆ ਲੋ ਜੀ, ਆ ਲੋ ਜੀ, ਕਰੋ ਸ਼ੌਂਕ B M W ਦਾ।
ਵੱਡਾ ਕਬੂਤਰ।
ਇਹ ਵੱਡਾ ਕਬੂਤਰ ਜੀ।
ਇਹ ਜਿਹੜੀਆਂ ਪੱਠੀਆਂ ਸਾਰੀਆਂ ਇਦਾਂ ਦੀਆਂ ਸਾਰੀਆਂ ਇਹੋ ਇੰਨੇ ਕੱਢੀਆਂ, ਜਿੰਨੀਆਂ ਕੱਢਦਾ ਪੱਠੀਆਂ ਕੱਢਦਾ ਏ।
ਓਕੇ,
ਰਿੰਗੋ ਖਾਓ।
ਪੱਠਾ ਬਹੁਤ।
ਇਹ ਪੱਠੀਆਂ ਹੀ ਪਾਉਂਦਾ।
ਹਾਂਜੀ।
ਇਹਦੀ ਅੱਖ ਜੀ, ਠੀਕ ਹੈ ਜੀ। ਇਹ B M W ਦੀ ਅੱਖ ਜੀ।
ਲੱਖ ਰੁਪਿਆ ਨਾਮ ਰੱਖਿਆ ਜੀ ਇਹਦਾ।
ਤੇ ਬਹੁਤ ਟੌਪ ਟੌਪ ਦੇ ਕਬੂਤਰ ਵੇਖਣ ਨੂੰ ਮਿਲਣਗੇ ਤੁਹਾਨੂੰ ਪਾਰਟ ਥ੍ਰੀ ਦੇ ਵਿੱਚ ਆਪਣੀ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ।
ਮਾਦੀ ਵੇਖਿਆ ਭਲਾ ਸਹੀ ਲੱਗੀ ਇਹਨਾਂ ਮਾਦੀ ਵਿਖਾਈ ਇਹਦੇ ਨਾਲ ਦੀ।
ਇਹ ਪਰ ਪੱਲਾ ਜੀ ਇਹਦਾ,
ਮਾਦੀ ਲਿਆਉਣਾ ਮੈਂ।
ਇਹ ਪਰ ਪੱਲਾ ਜੀ, ਇਹ ਬਰੀਡਿੰਗ ਸੈਟਅਪ ਜੇ ਥੱਲੇ, ਠੀਕ ਹੈ ਜੀ।
ਹਾਂ, ਕਬੂਤਰ ਦਾ ਫੁੱਲ
ਇਹ ਪੂਰਾ ਵਿਊ ਜੇ ਕਬੂਤਰ ਦਾ B M W ਦਾ। ਇਹਦੀ ਟੇਲ ਦਾ ਕਰਾ ਭੋਲੂ ਵੀਰੇ ਸ਼ੌਂਕ ਇਹਦਾ। ਇਹ ਇਹਦੀ ਟੇਲ ਜੇ, ਠੀਕ ਹੈ ਜੀ।
ਇਹਦਾ ਵੀ ਇੱਕ ਛੇ ਹਜ਼ਾਰ ਦਿੰਦੇ।
ਇਹ ਟੇਲ ਜੇ ਇਹਦੀ,
ਪਹਿਲਾਂ ਛੇ ਹਜ਼ਾਰ ਦਿੰਦੇ ਸੀ, ਇਹ ਰਾਣੇ ਮੁੰਨੇ ਵਾਲੇ ਨਾਲ ਲਾਈ ਆ ਮਾਦੀ।
ਠੀਕ ਹੋ ਗਿਆ ਜੀ। ਇਹ ਇਹਦੇ ਪੰਜੇ ਜੀ,
ਜਾਮ ਨੂੰ ਪੰਜੇ।
ਬਹੁਤ ਘੈਂਟ ਜੀ।
ਜਾਗ ਸੀ ਨਾ ਮਾਂ।
ਆ ਲੋ ਜੀ, ਤਾਰਾ ਮੁੱਲਾ ਉਸਤਾਦ ਜੀ ਹੁਣਾਂ ਦਾ ਵੱਡਾ ਜੋ ਕਿ ਕਬੂਤਰ ਆ ਵੀਰ ਜੀ ਹੁਣਾਂ ਦੇ ਕੋਲ, ਉਹਦਾ ਗਾੜੀ ਪੱਠਾ ਜੀ, ਠੀਕ ਹੈ ਜੀ।
ਇਹ ਮਾਂ ਮਾਂ ਜਾਗ ਚੀਨੀ ਇਹਦੀ।
ਮਾਂ ਇਹਦੀ ਜਾਗ ਚੀਨੀ ਜੀ, ਜਿਹੜੇ ਉੱਪਰ ਜਾਗ ਚੀਨੇ ਆਪਾਂ ਪਾਰਟ ਟੂ ਦੇ ਵਿੱਚ ਵੇਖੇ, ਇਸੇ ਦੇ ਭੈਣ ਭਰਾ ਜੀ ਜਾਗ ਚੀਨੇ।
ਹਾਂਜੀ, ਸਾਰੇ ਇਸੇ ਦੇ ਇਸੇ ਇਸੇ ਭੈ ਇਸੇ ਦੇ ਭੈਣ ਭਰਾ ਸਾਰੇ। ਇਹ ਵੱਡਾ ਕਬੂਤਰ ਜੋੜਿਆਂ ਨੇ ਡੱਕਿਆ ਜੇ।
ਇਹ ਵੱਡਾ ਕਬੂਤਰ ਜੋੜਿਆਂ ਵਾਸਤੇ ਡੱਕਿਆ ਹੋਇਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ ਹੁਣਾਂ ਨੇ
ਇਹਦਾ ਕਰਾਤਾ ਸ਼ੌਂਕ।
ਇਹਦਾ ਕਰਾਤਾ, ਲਾਲੀ ਭਾਨੂੰ ਇਹੀ ਫੜਾਇਆ ਸੀ ਨਾ।
ਹਾਂਜੀ ਹਾਂਜੀ।
ਹਾਂ ਲਾਲੀ, ਇਹਦਾ ਸ਼ੌਂਕ ਹੋ ਗਿਆ ਵਾ, ਇਹਦਾ ਕਰਾਤਾ ਸ਼ੌਂਕ ਆਪਾਂ, ਠੀਕ ਹੈ ਜੀ।
ਉਦੋਂ ਸਾਨੂੰ ਪਤਾ ਨਹੀਂ ਸੀ ਵੀ ਇਹ ਟੈਡੀ ਹੁੰਦੇ ਆ।
ਇਹਦਾ ਵੀ ਸ਼ੌਂਕ ਤੁਹਾਨੂੰ ਕਰਾਇਆ ਸ਼ੁਰੂਆਤ ਦੇ ਵਿੱਚ। ਆ ਲੋ ਜੀ ਗੋਲਡਨ
ਇਹ ਵੱਡੇ ਇਹ ਵੱਡੇ ਕਬੂਤਰਾਂ ਤੋਂ ਵੀ ਆਂਡੀ ਬਹਿੰਦਾ ਰਿਹਾ ਹੈ।
ਆ, ਠੀਕ ਹੈ ਜੀ। ਇਹ ਇਹ ਆਪਣੇ ਘਰ ਦੀ ਬਰੀਡ ਹੈ ਵੀ, ਇਹ ਵੀ ਘਰ ਦੀ ਬਰੀਡ ਹੀ ਹੈ।
ਇਹ ਉੱਡਿਆ। ਹਾਂਜੀ ਹਾਂਜੀ ਹਾਂਜੀ।
ਇਹ ਕਿਹਦਾ ਬੱਚਾ?
ਇਹ ਆਪਣੇ ਗੋਲਡਨਾਂ ਚੋਂ ਹੀ ਹੈ।
ਇਹ ਗੋਲਡਨ ਆ ਜੋ ਜੀ ਵੀਰ ਹੋਣਾ ਦੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਰਾਓ ਇਹਦੀ ਅੱਖ ਦਾ ਸ਼ੌਂਕ ਰੇਸ਼ਮ।
ਉਹ ਜਿਹੜਾ ਉੱਤੇ ਸਲੇਟੀ ਕਬੂਤਰ ਸੀ ਨਾ, ਉਹ ਇਸੇ ਦਾ ਸੀ, ਇਸੇ ਦਾ।
ਹਾਂ ਹਾਂ ਓਕੇ
ਮਾਂ ਡੀ ਮਾਂ B M W ਆ।
ਓਕੇ।
ਵਰਗੇ ਲੱਗਦੇ ਗੋਲਡਨ।
ਆ ਲੋ ਜੀ, ਇਹਦਾ ਅੱਖ ਦਾ ਸ਼ੌਂਕ ਜੀ, ਠੀਕ ਹੈ ਜੀ।
ਇਹਦੇ ਨਾਲ ਦੀ ਮਾਦੀ ਦਾ ਵੀ ਸ਼ੌਂਕ ਕਰਾਉਂਦੇ ਆ। B M W ਮਾਦੀ ਏ, ਕਬੂਤਰ ਗੋਲਡਨ ਦਾ, ਪਿੱਛੇ ਇਹਨਾਂ ਨੇ ਸਲੇਟੀ ਬੱਚਾ ਕੱਢਿਆ ਜਿਹੜਾ ਤੁਹਾਨੂੰ ਉੱਤੇ ਵਿਖਾਇਆ ਜੇ।
ਓਕੇ, ਠੀਕ ਹੋ ਗਿਆ ਜੀ, ਠੀਕ ਹੋ ਗਿਆ।
ਹਾਂਜੀ,
ਸੇਬੇ ਵਾਲੀ ਪੱਠੀ ਦਾ ਸ਼ੌਂਕ
ਆ ਲੋ ਜੀ, ਸੇਬੇ ਵਾਲੇ ਪੱਠੇ ਦਾ ਕਰੋ ਸ਼ੌਂਕ,
ਆਹ ਪੱਠੀ
ਸੇਬੇ ਵਾਲੀ ਪੱਠੀ ਜੇ।
ਇਹਦਾ ਆਪਾਂ ਨੂੰ ਇੰਸਟਾ ਤੇ ਕਿਸੇ ਨੇ ਛੇ ਹਜ਼ਾਰ ਰੁਪਇਆ ਦਿੱਤਾ ਸੀ, ਪਰ ਵੇਚਣੀ ਏ, ਪਰ ਆਪਾਂ ਅਸੀਂ ਕਿ ਸੇਲ ਨਹੀਂ ਕਰਨੀ ਪੱਠੀ।
ਓਕੇ ਓਕੇ, ਇੱਕ ਆਪਾਂ ਜਿਹੜੀ ਫੋਟੋ ਲੱਗੀ ਹੈ ਨਾ, ਉਹ ਵੀ ਤਸਵੀਰ ਉਹ ਵੀ ਵਿਖਾਣੀ ਜੀ ਆਪਾਂ, ਸ਼ੌਂਕ ਕਰਾਉਣਾ ਜੀ ਉਹ ਵੀ, ਤੇ ਨਾਲ ਤਸਵੀਰ ਵੀ ਵਿਖਾਵਾਂਗੇ।
ਹਾਂਜੀ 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 ਵਿਖਾਓ। ਹਾਂਜੀ ਹਾਂਜੀ
ਆ ਲੋ ਜੀ, ਪਰ ਪੱਲੇ ਦਾ ਸ਼ੌਂਕ, ਬੈਲੈਂਸ ਦਾ ਵੇਖੋ, ਇਹਦਾ ਬੈਲੈਂਸ ਵੀ ਵੇਖੋ ਜੀ, ਇਹ ਇਹਦਾ ਬੈਲੈਂਸ ਜੀ, ਠੀਕ ਹੈ ਜੀ,
ਹਾਂਜੀ ਹਾਂਜੀ
ਜਿਹੜੇ ਵੱਡੇ ਸਾਰੇ ਉੱਤੇ ਨਹੀਂ ਦਿਖਾਏ ਉੱਤੇ
ਓਕੇ ਹੋ ਗਿਆ। ਆ ਲੋ ਜੀ, ਜੋ ਕਿ ਮਹੀਨੇ ਬਾਅਦ ਪਾਰਟ ਟੂ ਦੇ ਵਿੱਚ ਦੱਸਿਆ ਵੀਰ ਹੋਣਾ ਨੇ, ਮਹੀਨੇ ਬਾਅਦ ਕਬੂਤਰ ਜਿਹੜਾ ਵਾਪਸ ਆਇਆ ਨਾ, ਇਹਦਾ ਬੱਚਾ ਹੀ ਉਹ ਹਨਾ,
ਲੈ ਗਿਆ ਨਾ ਇਹਨੂੰ ਇੱਕ ਵਾਰੀ, ਇਹਨੂੰ ਦੋ ਤਿੰਨ, ਨਹੀਂ ਨਹੀਂ ਇਹ ਕਬੂਤਰ ਆਪ ਆ, ਇਹਨੂੰ ਦੋ ਤਿੰਨ ਇਹਨੂੰ ਹਾਂਜੀ ਇਹਨੂੰ ਨਾ ਦੋ ਤਿੰਨ ਵਾਰੀ ਝੱਖੜ ਨੇ ਖੜਿਆ ਤੇ ਹਰ ਵਾਰੀ ਵਾਪਸ ਆਉਂਦਾ ਰਿਹਾ ਜਦੋਂ ਨੇਰ ਦਾ ਧੱਕਿਆ ਏ।
ਇਹ ਆਪ ਮਹੀਨੇ ਬਾਅਦ ਵਾਪਸ ਆਇਆ। ਓਕੇ,
ਜੇ ਅਵਲ ਤੇ ਇਹਨੇ ਉਸੇ ਦਿਨ ਹੀ ਆਏ ਨਾ, ਜੇ ਉਦੋਂ ਨਹੀਂ ਆਇਆ ਤੇ ਇੱਕ ਦੇ ਮਤਲਬ ਵੀ ਇਹਦੀ ਵਾਪਸੀ ਹੈਗੀ ਹੈਗੀ ਇਹਨੂੰ ਵੀ ਇਹ ਜੇ ਜਿੰਦਾ ਹੋਇਆ ਤੇ ਕਬੂਤਰ ਆਊਗਾ ਆਪਣਾ ਵਾਪਸ।
ਠੀਕ ਹੋ ਗਿਆ ਜੀ, ਇਹਦਾ ਪਰ ਪੱਲਾ ਜੀ ਠੀਕ ਹੋ ਗਿਆ ਜੀ।
ਹਾਂਜੀ,
ਓਕੇ, ਠੀਕ ਹੋ ਗਿਆ, ਠੀਕ ਹੋ ਗਿਆ ਜੀ।
ਇਹਨਾਂ ਦੀ ਵਾਪਸੀ ਬੜੀ ਆ। ਇਹਦਾ ਇਹਦਾ ਪੱਠਾ ਹੁਣ ਉੱਤੇ ਇੱਕ ਐਤਕੀ ਜਿਹੜੇ ਬੱਚਿਆਂ ਵਾਲੀ।
ਇਹ ਵੇਖੋ ਜੀ, ਬਣਤਰ ਵੇਖੋ ਇਹਦੀ, ਠੀਕ ਹੈ ਜੀ, ਇਹਦਾ
ਹਾਂਜੀ, ਇਹ ਹੁਣ ਕਬੂਤਰ ਨਸਲ ਹੀ ਖਤਮ ਹੋ ਗਈ ਜਿਹੜੀ ਨਸਲ 'ਚ ਇਹ ਹੈਗਾ ਕਬੂਤਰ, ਇਹ ਪਹਿਲੇ ਕਬੂਤਰ ਹੁੰਦੇ ਸੀ ਇੱਦਾਂ ਦੇ।
ਓਕੇ, ਬਿਲਕੁਲ ਬਿਲਕੁਲ ਰਾਈਟ ਹੋ ਗਿਆ ਵਾ।
ਆਹ ਉਸਤਾਦ ਜੀ ਜਿਹੜਾ ਤੁਸੀਂ ਕ੍ਰਸ਼ ਨਹੀਂ
ਆ ਲੋ ਜੀ,
ਇਹ ਸੱਤ ਤੋਂ ਸੱਤ ਬਲੱਡ ਲਾਈਨ ਹੈਗੀ ਉਸਤਾਦ ਨਾਲ ਕਰਦੇ ਆ ਉਹਨਾਂ ਦੇ ਪੱਠਿਆਂ ਚੋਂ।
ਇਹਦੀ ਫੋਟੋ ਲਾਈ ਕਿ
ਆ ਲੋ ਜੀ,
ਭੈਣਾਂ ਇੱਕੋ ਜਿਹੀਆਂ ਦੋ ਵਿਖਾ, ਇੱਕ ਉਹ ਨੁੱਕਰ ਚ ਆ ਤੇ ਇੱਕ ਗੋਲਡਨ
ਬਹੁਤ
ਅੱਖ ਦਾ ਸ਼ੌਂਕ ਕਰੋ ਇਹਦੀ ਦਾ,
ਅੱਖ ਗੂੜ ਨਾ ਖਾਓ।
ਨਾਲ ਬਾਹਮਣ ਦੇ ਨਾਲ ਬੈਠੀ ਆ।
ਠੀਕ B M W
ਬਿਲਕੁਲ ਇਹ ਇਹਦੀ ਅੱਖ ਜੇ, ਠੀਕ ਹੈ ਜੀ,
ਉਹ ਨੁੱਕਰ ਚ ਬੈਠੀ ਆ ਪੱਠੀ ਕਢਾਈ ਲੱਖੀ
ਇਹਦੀ ਅੱਖ ਦਾ ਸ਼ੌਂਕ ਕਰੋ ਤੁਸੀਂ, ਬਹੁਤ ਸੋਹਣੀ ਅੱਖ ਜੇ। ਜੇ ਕਿਸੇ ਵੀਰ ਕੋ ਇਸ ਨਾਲ ਦੀ ਅੱਖ ਹੈਗੀ ਆ ਤੇ ਸ਼ੌਂਕ ਜ਼ਰੂਰ ਕਰਾਇਓ ਜੀ, ਠੀਕ ਹੈ ਜੀ।
ਅੱਛਾ, ਇਹ ਬੱਚਾ ਬਾਹਰ ਕੱਢਿਆ ਐ ਬਾਹਰ
ਇਸ ਅੱਖ ਨਾਲ ਦਾ ਜੇ ਕਿਸੇ ਵੀਰ ਕੋ ਪਰਿੰਦਾ ਹੈਗਾ ਵਾ ਤੇ ਸ਼ੌਂਕ ਜ਼ਰੂਰ ਕਰਾਇਓ, ਚਾਹੇ ਮੈਨੂੰ ਹੀ ਸੱਦ ਲਿਓ, ਆਪਾਂ ਆਪਣੀ YouTube ਤੇ ਵੀਡੀਓ ਪਾਵਾਂਗੇ, ਠੀਕ ਹੈ ਜੀ, ਤੁਹਾਡੀ ਛੱਤ ਦੀ ਵੀ।
ਇੱਥੇ ਹੀ ਆਇਆ ਏ। ਇਹ ਨਹੀਂ ਇਹਦੀ ਸਿਆਣਪ।
ਇਹਦਾ ਪਰ ਪੱਲਾ ਜੀ, ਠੀਕ ਹੈ ਜੀ, ਇਹ ਪਰ ਪੱਲਾ ਜੀ ਇਹਦਾ,
ਲਾਖੀਆਂ ਦੀ ਗੱਲ ਕਰਦੇ ਪਾਪਾ।
ਠੀਕ ਹੋ ਗਿਆ।
ਇੱਕ ਹਾਂ ਇੱਕ ਇਹਦੀ ਭੈਣ ਬਾਹਮਣ ਨਾਲ ਪਾਈ।
ਆਹ ਇੱਥੇ
ਆ ਲੋ ਜੀ, ਓਕੇ ਹੋ ਗਿਆ ਜੀ। ਇਹ ਇਹਦੀ ਬੈਲੈਂਸ ਜੀ, ਇਹ ਪੰਜੇ ਜੀ ਤੇ ਵਾਸ਼ਲਾਂ ਪਈਆਂ ਹੋਈਆਂ ਜੀ ਇਹਨੂੰ, ਠੀਕ ਹੈ ਜੀ, ਜਾਮ ਨੂੰ ਪੰਜੇ ਜੀ, ਨਿਸ਼ਾਨੀਆਂ ਲਾਈਆਂ ਹੋਈਆਂ ਵੀਰ ਜੀ ਉਹਨਾਂ ਨੇ, ਵਾਸ਼ਲਾਂ ਪਾਈਆਂ ਹੋਈਆਂ।
ਜਾਮ ਨੂੰ ਪੰਜੇ
ਹਲੋ ਜੀ, ਚੇਅਰਮੈਨ ਸਾਹਿਬ ਜੀ ਕਰਦੇ ਹੋਏ ਸ਼ੌਂਕ
ਇਹ ਨਰ ਤੇ ਉਹ ਮਾਦੀ ਤੇ ਆ ਬੱਚੀਆਂ ਛੇ ਆਈਆਂ।
ਲਾ ਕੇ ਚੱਲ ਦਨਾ ਸਭ
ਲਾਖੇ ਜਾਲਦਾਰ, ਜਿਹੜੇ ਲਾਖੇ ਜਾਲਦਾਰ ਉੱਤੇ ਵੇਖੇ ਨਾ ਦੋ ਭੈਣਾਂ, ਉਹਨਾਂ ਦੀ ਖਾਨਦਾਨ ਚ ਜੀ, ਠੀਕ ਹੈ ਜੀ,
ਉਹਨਾਂ ਉਹਨਾਂ ਦੇ ਖਾਨਦਾਨਾਂ ਚ ਹੈਗੇ।
ਉੱਪਰ ਜਿਹੜੇ ਮੈਂ ਤੁਹਾਨੂੰ ਪੱਟੇ
ਠੀਕ ਹੋ ਗਿਆ ਉਸਤਾਦ ਜੀ।
ਬੜੇ ਸੋਹਣੇ ਲਾਲ।
ਕੋਈ ਨਹੀਂ ਛੱਡ।
ਹਾਂਜੀ ਹਾਂਜੀ ਰੇਸ਼ਮ ਜੀ, ਕੀ ਕਹਿ ਰਹੇ ਤੁਸੀਂ?
ਇਹ ਨਾ ਆਪਣੇ ਉਸਤਾਦ ਤਾਰਾ ਮੁੱਲਾ ਜੀ ਆ ਲਾਹੌਰ ਤੋਂ, ਇਹ ਉਹਨਾਂ ਦਾ ਵੱਡਾ ਕਬੂਤਰ ਟੈਡੀ।
ਓਕੇ, ਆ ਠੀਕ ਹੈ ਜੀ,
ਇਹ ਉਹਨਾਂ ਕੋਲ ਨਾ ਬਹਾਦਰ ਕਬੂਤਰ ਬਹਿੰਦਾ ਰਿਹਾ ਸੱਤ ਸੱਤ ਅੱਠ ਅੱਠ ਵਜੇ ਜੇਠ ਦੇ ਵਿੱਚ।
ਓਕੇ ਓਕੇ, ਠੀਕ ਆ, ਨਿਸ਼ਾਨੀ ਵੀ ਆ।
ਆ ਪਾਟਾ ਹੀ ਇੱਥੋਂ ਲਗੜ ਨੇ ਪਾ ਰਿਹਾ ਇਹ ਨਿਸ਼ਾਨੀ।
ਅੱਖ ਦਾ ਕਰਾਓ ਪਹਿਲੇ ਸ਼ੌਂਕ ਇਹਦਾ।
ਹਾਂਜੀ,
ਤੁਹਾਨੂੰ ਕਹਿ ਦੋ ਕਿਸੇ ਦਾ ਵੀ ਤੇਰੇ ਬੜੇ
ਇਹ ਆ ਇਹਦੀ ਅੱਖ ਜੇ ਜੀ, ਕਰੋ ਇਹਦਾ ਸ਼ੌਂਕ।
ਇਹ ਜਿਹੜੀ ਮਾਦੀ ਨਾਲ ਲਾ ਦੋ ਨਾ, ਉਸੇ ਨਾਲ ਬੱਚੇ ਉਡਾਉਂਦਾ ਜੇ। ਮਾਦੀ ਅੱਖ ਬੰਦ ਕਰਕੇ ਲਾ ਸਕਦੇ ਆ ਇਸ ਜਿਹੜੇ।
ਓਕੇ, ਇਹ ਪੂਰੇ ਬੱਚੇ ਪਾਲਦਾ ਏ। ਬਾਕੀ ਵਰਾਸ਼ਾਂ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਬੱਚੇ ਪਾਲੇ ਇਹਨੇ, ਕਿੰਨੇ ਬੱਚੇ ਪਾਲਤੇ ਹੁਣ ਤੱਕ?
ਹਾਂਜੀ, ਇਹ ਸੱਠ ਸੱਠ ਸੱਤਰ ਹੋਣੇ ਆ ਆਪਣੇ ਕੋਲ ਬੱਚੇ ਹੁਣ।
ਸੱਠ ਤੋਂ ਸੱਤਰ ਬੱਚੇ ਪਾਲ ਛੱਡੇ ਜੀ ਇਹਨੇ।
ਹਾਂਜੀ, ਨੀਲੀ ਮਾਦੀ ਨਾਲ ਇਸੇ ਦਾ ਬੱਚਾ ਇੱਕ ਤਿੰਨ ਤਿੰਨ ਵਜੇ ਬਹਿੰਦਾ ਰਿਹਾ ਸਾਡੇ ਕੋਲ ਬਾਜ਼ੀਆਂ ਦੇ ਵਿੱਚ।
ਠੀਕ ਹੈ ਜੀ। ਆਹ ਵਾਲਾ ਬੱਚਾ ਬਹਿੰਦਾ ਰਿਹਾ ਜੀ ਤਿੰਨ ਤਿੰਨ ਵਜੇ ਵੀਰ ਕੋ।
ਮਾਂ ਨੀਲੀ ਸੀ ਇਹਦੀ।
ਠੀਕ ਹੈ ਜੀ,
ਇੱਕ ਹੋਰ ਹੋਣੀ ਆ ਵੀ ਇਹਦੀ ਭੈਣ ਟੈਡੀ ਨਾਲ। ਇਹ ਵੀ ਇਸੇ ਦੀ ਟੈਡੀ ਪੱਠੀ।
ਠੀਕ ਹੋ ਗਿਆ ਜੀ।
ਇਹ ਵੱਖ-ਵੱਖ ਮਾਦੀਆਂ ਨਾਲ ਕਢਾਏ ਇਹਦੇ ਬੱਚੇ।
ਓਕੇ,
ਹਾਂਜੀ, ਇਹ ਵੀ ਬਾਜ਼ੀਆਂ 'ਚ ਰਹਿ ਗਈ।
ਠੀਕ ਹੋ ਗਿਆ, ਠੀਕ ਹੋ ਗਿਆ ਜੀ।
ਹਾਂਜੀ, ਕਬੂਤਰ ਨਾ ਇੱਥੇ ਆਣ ਕੇ ਉਤਰਿਆ ਸੀ, ਇਹਦੇ ਯੂਰੋ ਕੱਪ ਦੀ ਮੋਹਰ ਲੱਗੀ ਆ ਇਸ ਕਬੂਤਰ ਤੇ।
ਇੱਕ ਮਿੰਟ। ਓਕੇ,
ਹਾਂਜੀ, ਤੇ ਇਹ ਨਾ ਆਪਾਂ ਬਾਅਦ 'ਚ ਬਾਜ਼ੀਆਂ 'ਚ ਵੀ ਉਡਾਇਆ ਸੀ।
ਆ ਠੀਕ ਹੈ ਜੀ।
ਇਹਦੀ ਤਿੰਨ ਤਿੰਨ ਵਜੇ ਦੀ ਆਪਣੇ ਕੋਲ ਪ੍ਰਵਾਜ਼ ਆਈ ਆ ਤੇ ਲਾਸਟ ਬਾਈ ਦੇ ਨਾਲ ਹਨੇਰ ਚਲ ਗਿਆ ਸੀ ਤੇ ਇਹ ਇੱਕ ਮਹੀਨੇ ਬਾਅਦ ਪੂਰਾ ਕਿਸੇ ਨੇ ਨਾ ਕੱਦੂ ਦੇ ਵਿੱਚ ਫੜਿਆ ਸੀ ਪੈਲੀਆਂ 'ਚੋਂ, ਮੀਂਹ ਪੈਣ ਡਿਆ ਸੀ, ਮੀਂਹ ਦੇ ਵਿੱਚ ਫੜਿਆ ਏ।
ਓਕੇ, ਆ ਠੀਕ ਹੈ ਜੀ। ਓਕੇ,
ਤੇ ਉਹ ਮਲਵਈਆਂ ਵਾਲੇ ਉਹਨਾਂ ਨੇ ਕਬੂਤਰ ਆਪਾਂ ਨੂੰ ਵਾਪਸ ਕਰਤਾ ਏ। ਤੇ ਇਹ ਹਾਂਜੀ, ਮਹੀਨੇ ਬਾਅਦ ਫੜਿਆ ਗਿਆ ਸੀ ਤੇ ਉਹਨਾਂ ਨੇ ਫੋਨ ਲਾਤਾ ਸਾਨੂੰ।
ਮਤਲਬ ਇਹ ਮਹੀਨੇ ਬਾਅਦ ਆਪਾਂ ਨੂੰ ਵਾਪਸ ਕੀਤਾ ਉਹਨਾਂ ਨੇ। ਓਕੇ,
ਹਾਂਜੀ, ਤੇ ਇਹਦੀਆਂ ਦੋ ਪੱਠੀਆਂ ਐਤਕੀ ਸਾਡੇ ਕੋਲ ਉੱਡੀਆਂ ਬਾਜੀ ਉੱਤੇ, ਦੋਵੇਂ ਸਗੀਆਂ ਪੈਰੀਆਂ।
ਆ ਠੀਕ ਹੈ ਜੀ। ਪਰ ਪੱਲਾ ਕਰੋ ਚੈੱਕ ਜੀ ਇਹਦਾ।
ਇਹ ਬਾਅਦ ਜੋੜਿਆਂ 'ਚ ਪਾ ਲਿਆ ਆਪਾਂ ਕਬੂਤਰ ਲਿਆ ਕੇ ਉੱਥੋਂ।
ਬਿਲਕੁਲ ਜੀ, ਬਿਲਕੁਲ, ਬਹੁਤ ਟੌਪ ਦਾ ਕਬੂਤਰ ਜੀ। ਠੀਕ ਹੈ ਜੀ।
ਨੇਰ ਦੇ ਵਿੱਚ ਇਹ ਇਹ ਤੇਈ ਤੇਈ ਦੀ ਗੱਲ, ਤੇਈ 'ਚ ਨੇਰ ਪਿਆ ਸੀ ਤੇ ਨੇਰ ਵਗਦੇ 'ਚ ਉੱਤੋਂ ਨਿਕਲ ਕੇ ਬੈਠਾ ਸੀ ਤਿੰਨ ਵਜੇ, ਤਿੰਨ ਵਜੇ ਬੈਠਾ ਸੀ ਨੇਰ 'ਚ ਨਿਕਲ ਕੇ।
ਓਕੇ, ਇਹਦੀ ਅੱਖ ਦਾ ਕਰਾਓ ਸ਼ੌਂਕ। ਆ ਲੋ ਜੀ, ਆਹ ਇਹਦੀ ਅੱਖ ਜੀ। ਠੀਕ ਹੈ ਜੀ, ਆਹ ਦੀ ਅੱਖ ਜੀ।
ਹਾਂਜੀ,
ਬਾਕੀ ਤੁਸੀਂ ਅੰਦਾਜ਼ਾ ਲਾ ਲਿਓ ਜੀ ਅੱਖ ਤੋਂ ਇਹਦਾ। ਠੀਕ ਹੈ ਜੀ। ਆ ਲੋ ਜੀ, ਬਹੁਤ ਸੋਹਣੀ ਇਹਦੀ ਬਣਤਰ ਜੀ। ਬੈਲੈਂਸ ਚੈੱਕ ਕਰਾਇਆ ਦਾ ਰੇਸ਼ਮ ਵੀਰੇ। ਆ ਬੈਲੈਂਸ ਚੈੱਕ ਕਰੋ ਤੁਸੀਂ, ਇੱਕ ਪੱਤਾ ਦੁਮ ਜੀ, ਇੱਕ ਪੱਤਾ। ਠੀਕ ਹੈ ਜੀ, ਬਹੁਤ ਬੈਲੈਂਸ ਜੀ ਇਹਦਾ। ਠੀਕ ਹੈ ਜੀ। ਇਹ ਇਹਦਾ ਫੁੱਲ ਵਿਊ ਜੀ। ਓਕੇ ਹੋ ਗਿਆ। ਆ ਲੋ ਜੀ, ਇੱਕ ਹੈ ਪਰਿੰਦਾ ਮਾਦੀ, ਇੱਕ ਹੈ ਮਾਦੀ ਜੀ। ਠੀਕ ਹੈ ਜੀ। ਆ ਵੀਰ ਹੋਣਾ ਦੇ ਕੋਲ ਬਹੁਤ ਉੱਡੀ ਜੇ ਮਾਦੀ।
ਇਹ ਮਾਦੀ ਬਹੁਤ ਉੱਡੀ ਆਪਣੇ ਭਰੇ।
ਕਿੰਨੇ ਵਜੇ ਤੱਕ ਆਈ ਡਾਰ ਇਹਦੀ?
ਇਹਦੀ ਇੱਕ ਡੇਢ ਵਜੇ ਤੱਕ ਆਪਣੇ ਕੋਲ ਡਾਰ ਆਈ ਜੇ।
ਇੱਕ ਡੇਢ ਵਜੇ ਤੱਕ ਡਾਰ ਆਈ ਇਹਦੀ ਸੁੱਕੀ।
ਹਲੇ ਕਿ ਸਾਦੀ ਕੋਈ ਬਾਜ਼ੀਆਂ ਦੇ ਵਿੱਚ ਕੋਈ ਕੋਈ ਤਿਆਰੀ ਨਹੀਂ, ਕੋਈ ਨਹੀਂ, ਜਦੋਂ ਗਜਾ ਰਹੇ ਇਹਨੂੰ।
ਠੀਕ ਹੈ ਜੀ। ਤੇ ਇਹ ਦੇਖ ਲਓ, ਆ ਦੇਖੋ ਜੀ ਤਸਵੀਰ। ਠੀਕ ਹੈ ਜੀ। ਆਹ ਮਾਦੀ ਜੇ, ਇੰਸਟਾ ਤੇ ਪਾਈ ਸੀ ਵੀਰ ਹੋਣਾ ਨੇ।
ਇਹਦੀ ਆਪਾਂ ਇੰਸਟਾ ਤੇ ਤਸਵੀਰ ਪਾਈ ਸੀ ਇਹ।
ਤੇ ਆ ਕਰਾਓ ਵਿਖਾਓ, ਨਾਲ ਨਾਲ ਮਾਦੀ ਵੀ ਰੱਖੋ ਨਾ। ਇਹ ਆ ਆ ਠੀਕ ਹੈ ਜੀ।
ਹਾਂਜੀ।
ਆ ਕਿਸੇ ਆਪਣੇ ਵੀਰ ਜੀ ਹੁਣੀ ਦਵਾਈਆਂ ਵਾਲੇ, ਮੈਡੀਸਨ ਵਾਲੇ, ਅਲੀ ਸ਼ਾਹ ਵੀਰ। ਠੀਕ ਹੈ ਜੀ। ਉਹ ਜੋ ਪ੍ਰੋਜੈਕਟ ਵੇਚਦੇ ਨੇ, ਆਪਣੇ ਭਰਾ ਨੇ, ਅਜੀਜ਼ ਨੇ ਬੜੇ। ਠੀਕ ਹੈ ਜੀ। ਤੇ ਇਹ ਮਾਦੀ ਦੀ ਫੋਟੋ ਲੱਗੀ ਜੇ ਉਸ ਤੇ। ਠੀਕ ਹੋ ਗਿਆ ਜੀ, ਮੈਡੀਸਨ ਤੇ। ਠੀਕ ਹੈ ਜੀ। ਇਹ ਮਾਦੀ ਤੇ ਇਹ ਫੋਟੋ ਲਾਈ ਜੇ। ਤੇ ਇਹ ਜੋ ਨੰਬਰ ਆ ਅਲੀ ਸ਼ਾਹ ਵੀਰ ਜੀ ਹੁਣਾਂ ਦਾ, ਸਾਰੀ ਜ਼ਿੰਮੇਵਾਰੀ ਮੇਰੀ ਆ ਜੀ। ਜੋ ਕੋਈ ਵੀ ਪੈਸਾ ਧੇਲਾ ਪਾਉਣਾ ਵੀਰ ਜੀ ਹੁਣਾਂ ਨੂੰ ਬੇਝਿਜਕ ਪਾ ਦਿਓ ਤੇ ਮੈਡੀਸਨ ਤੁਹਾਡੇ ਕੋਲ ਪਹੁੰਚੇਗੀ ਜ਼ਰੂਰ। ਬਾਕੀ ਸਾਰੀ ਜ਼ਿੰਮੇਵਾਰੀ ਮੇਰੀ ਆ। ਅਲੀ ਸ਼ਾਹ ਵੀਰ ਹੁਣੀ, ਧਾਰੀਵਾਲ। ਠੀਕ ਹੈ ਜੀ, ਜ਼ਿਲ੍ਹਾ ਗੁਰਦਾਸਪੁਰ। ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।